ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸੋ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੂਗ ਸੰਤਾਪੇ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਜਾ ਕੈ ਦਰਸ ਪਾਪ ਕੋਟਿ ਉਤਾਰੇ, ਭੇਟਤ ਸੰਗ ਇਹੋ ਭਵ ਜਲ ਤਾਰੇ। ਜਾ ਕੈ ਦਰਸ ਪਾਪ ਕੋਟਿ ਉਤਾਰੇ, ਭੇਟਤ ਸੰਗ ਇਹੋ ਭਵ ਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕੋ ਹਰ ਨਾਮ ਚਿਤਾਰੇ। ਰਹਾਉ। ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾਂ ਕੀ ਟਹਿਲ ਜਮ ਦੂਤ ਬਿਦਾਰੇ। ਜਾਂ ਕੀ ਧਿਰ ਕੇਸ ਮਨਹਿ ਸਦਾਰੇ, ਜਾਂ ਕੈ ਸਿਮਰਨ ਮੁਖ ਉਜਲਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸ਼ਰਨ ਨਾਨਕ ਤਿਨ ਸਦ ਬਲਿਹਾਰੇ, ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬੁ ਦੁਬਾ ਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਕਲਯੁਗ ਦੇ ਸਖਤ ਭਿਆਨਕ ਸਮੇਂ ਵਿੱਚ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਸੱਚੇ ਸਾਹਿਬਾਂ ਦੀ ਸੱਚੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਮੁੱਖ ਵਾਕ ਆਪ ਜੀ ਨੇ ਸਰਵਣ ਕੀਤਾ ਹੈ। ਰਾਗ ਸੋਹੀ ਦੇ ਅੰਦਰ ਇਹ ਪਾਵਨ ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਉਨਤਾਲੀ ਤੇ ਸੁਭਾਇਮਾਨ ਹੈ। ਸਾਹਿਬ ਰਹਿਮਤ ਕਰ ਰਹੇ ਨੇ ਕਿ ਉਹ ਉਹਨਾਂ ਨੂੰ ਅਸੀਂ ਆਪਣਾ ਮਿੱਤਰ ਮੰਨ ਲੈਂਦੇ ਹਾਂ, ਉਹ ਸਾਡੇ ਅਸਲੀ ਸੱਜਣ ਨੇ ਜਿਹੜੇ ਪਰਮੇਸ਼ਰ ਦੇ ਨਾਮ ਦੀ ਗੱਲ ਸਾਨੂੰ ਸੁਣਾਉਣ, ਜਿਹੜੇ ਪਰਮੇਸ਼ਰ ਦੇ ਨਾਮ ਦੀ ਗੱਲ ਸਾਡੇ ਨਾਲ ਕਰਨ, ਜਿਹੜੇ ਪਰਮੇਸ਼ਰ ਨੂੰ ਜਾਣਦੇ ਹੋਣ ਤੇ ਪਰਮੇਸ਼ਰ ਬਾਰੇ ਸਾਨੂੰ ਜਾਣਕਾਰੀ ਦੇਣ। ਉਹ ਸਾਡੇ ਅਸਲੀ ਸੱਜਣ ਹਨ, ਉਹੀ ਸਾਡੇ ਅਸਲੀ ਮਿੱਤਰ ਹਨ। ਉਹਨਾਂ ਨੂੰ ਅਸੀਂ ਸੇਵਕ ਕਬੂਲਿਆ, ਉਹਨਾਂ ਨੂੰ ਅਸੀਂ ਸੇਵਕ ਮੰਨਿਆ। ਸ਼ਬਦ ਦਾ ਕੇਂਦਰੀ ਭਾਵ ਹੈ, ਓਏ ਸਾਜਨ ਓਏ ਮੀਤ ਪਿਆਰੇ, ਉਹ ਸੰਤ ਜਨ ਹੀ ਮੇਰੇ ਸੱਜਣ ਨੇ, ਉਹ ਹੀ ਮੇਰੇ ਪਿਆਰੇ ਮਿੱਤਰ ਹਨ। ਕਿਹਨਾਂ ਨੂੰ ਮਿੱਤਰ ਮੰਨਿਆ ਜੀ? ਜਿਹੜੇ ਰੱਬ ਦੀ ਗੱਲ ਸੁਣਦੇ ਨੇ, ਜਿਹੜੇ ਰੱਬ ਦੀ ਗੱਲ ਜਾਣਦੇ ਨੇ, ਜਿਹੜੇ ਪਰਮੇਸ਼ਰ ਨਾਲ ਆਪਣਾ ਸਨੇਹ ਬਣਾਈ ਬੈਠੇ ਨੇ, ਜਿਨ੍ਹਾਂ ਦੇ ਰਾਹੀਂ ਸਾਡਾ ਰੱਬ ਨਾਲ ਸੰਬੰਧ ਜੁੜ ਸਕਦਾ ਹੈ। ਜੋ ਹਮਕੋ ਹਰ ਨਾਮ ਚਿਤਾਰੇ, ਜਿਹੜੇ ਮੈਨੂੰ ਪਰਮਾਤਮਾ ਦਾ ਨਾਮ ਚੇਤੇ ਕਰਾਉਂਦੇ ਨੇ, ਜਿਹੜੇ ਜਦੋਂ ਵੀ ਮਿਲਣ ਤੇ ਪੁੱਛਦੇ ਨੇ ਕਿ ਨਾਮ ਨਹੀਂ ਜਪਦਾ, ਸੇਵਾ ਨਹੀਂ ਕਰਦਾ, ਐਸੇ ਹਨ ਮਿੱਤਰ ਜਿਨ੍ਹਾਂ ਦੀ ਗੁਰਬਾਣੀ 'ਚ ਉਦਾਹਰਨ ਦਿੱਤੀ। ਭਗਤ ਸਾਹਿਬ ਕਹਿੰਦੇ ਨੇ, ਭਗਤ ਤਰਲੋਚਨ ਜੀ, ਨਾਮਦੇਵ ਤੂੰ ਚਿੰਤਨ ਨਹੀਂ ਕਰਦਾ। ਬੜੇ ਪਿਆਰੇ ਪਰਮ ਮਿੱਤਰ ਸਨ। ਨਾਮਦੇਵ ਆਪਣਾ ਧੰਦਾ ਕਰ ਰਿਹਾ ਜੀ, ਕੱਪੜੇ ਬੁਣਨ ਦਾ ਧੰਦਾ ਕਰਦਾ, ਛੀਂਬਾ। ਇਹ ਗਏ, ਉਹਨੇ ਕੋਈ ਧਿਆਨ ਨਹੀਂ ਦਿੱਤਾ, ਮਸਤ ਹੋ ਕੇ ਕੱਪੜੇ ਬੁਣਦੇ ਨੇ, ਇੱਧਰ ਵੇਖਿਆ ਹੀ ਨਹੀਂ। ਸਾਹਿਬਾਂ ਨੇ ਉਹਨਾਂ ਬੋਲਾਂ ਨੂੰ ਬਾਣੀ 'ਚ ਦਰਜ ਕਰ ਦਿੱਤਾ ਭਗਤਾਂ ਦੇ ਸਿਰਲੇਖ ਹੇਠ। ਭਗਤ ਨਾਮਦੇਵ ਜੀ ਕਹਿੰਦੇ ਨੇ, ਮੈਨੂੰ ਮੇਰੇ ਮਿੱਤਰ ਨੇ ਆਖਿਆ, ਨਾਮਾ ਮਾਇਆ ਮੋਹਿਆ, ਨਾਮਾ ਨਾਮਾ ਮਾਇਆ ਮੋਹਿਆ, ਕਹਿਤ ਲੋਚਨ ਮੀਤ, ਕਾਹੇ ਛਿਪੋ ਛਾਏ ਲੈ, ਰਾਮ ਨਾ ਲਾਵੋ ਚੀਤ। ਉਹ ਸੱਜਣਾ ਮਿੱਤਰਾ ਨਾਮਦੇਵ, ਕਿੰਨੀ ਤੇਜ਼ ਤੇਜ਼ ਖੱਡੀ ਤੇ ਬੈਠਾ ਕੱਪੜੇ ਬੁਣ ਰਿਹਾ, ਆਪਣੇ ਕੰਮ 'ਚ ਮਸਤ ਹੋਇਆ, ਰੱਬ ਨਾਲ ਚੇਤੀ ਨਹੀਂ ਜੋੜਦਾ। ਨਾਮਦੇਵ ਜੀ ਕਹਿੰਦੇ ਨੇ, ਨਹੀਂ, ਤੈਨੂੰ ਭੁਲੇਖਾ ਲੱਗਾ ਮਿੱਤਰਾ, ਇਹ ਤੇ ਜੁੜਿਆ ਹੋਇਆ, ਮੈਂ ਤੇ ਜੁੜ ਗਿਆ। ਮੈਂ ਕਿਹਾ ਵੀ ਜੁੜ ਗਿਆ, ਮੈਂ ਵੇਖਣ ਡਿਆ ਬੜੇ ਚਿਰਾਂ ਦਾ, ਤੂੰ ਕੋਈ ਚਿੰਤਨ ਨਹੀਂ ਕਰਦਾ, ਕੋਈ ਤੇਰੇ ਹੱਥ 'ਚ ਮਾਲਾ ਨਹੀਂ, ਕੋਈ ਗੁੜਕਾ ਨਹੀਂ, ਤੂੰ ਤੇ ਆਪਣੇ ਕੰਮ ਲੱਗਾ। ਮੈਨੂੰ ਜਵਾਬ ਦੇ, ਤੂੰ ਮੇਰਾ ਮਿੱਤਰ ਹੈ, ਮੈਂ ਤੈਨੂੰ ਸਮਝਾਉਣਾ ਚਾਹੁੰਦਾ ਕਿ ਨਾਮ ਜਪਿਆ ਕਰ, ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਇਹ ਤੇਰੇ ਕੰਮ ਆਉਣਾ ਹੈ। ਤੇ ਭਗਤ ਜੀ ਫਿਰ ਉੱਤਰ ਦਿੰਦੇ ਨੇ, ਉਹਨੂੰ ਵੀ ਬਾਣੀ 'ਚ ਸਾਹਿਬਾਂ ਨੇ ਦਰਜ ਕੀਤਾ, ਪੰਜਵੇਂ ਪਾਤਸ਼ਾਹ ਨੇ ਭਗਤਾਂ ਦੀ ਬਾਣੀ ਵਿੱਚ ਇਹ ਸਾਨੂੰ ਮਿਲ ਜਾਣਗੇ ਸ਼ਲੋਕ।
ਨਾਮਦੇਵ ਨੇ ਉੱਤਰ ਕੀ ਦਿੱਤਾ ਜੀ? ਨਾਮਾ ਕਹੈ ਤਲੋਚਨਾ। ਨਾਮਦੇਵ ਜੀ ਕਹਿੰਦੇ ਨੇ, ਐ ਤਰਲੋਚਨ ਮਿੱਤਰ ਸੁਣ, ਨਾਮਾ ਕਹੈ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਮੂੰਹ ਚੋਂ ਵੀ ਉਚਾਰੀ ਜਾ, ਹੱਥਾਂ ਪੈਰਾਂ ਨਾਲ ਕੰਮ ਵੀ ਕਰਦਾ ਰਹਿ ਤੇ ਵਾਹਿਗੁਰੂ ਵਾਹਿਗੁਰੂ ਵੀ ਜਪ। ਸਾਡੇ ਕਾਲਜ ਦੇ ਪ੍ਰਿੰਸੀਪਲ ਸਮਝਾਉਂਦੇ ਸੀ, ਕਹਿਣ ਲੱਗੇ ਜਦੋਂ ਅਸੀਂ ਪਾਠ ਕਥਾ ਸਿੱਖਦੇ ਸੀ, ਉਹ ਕਹਿੰਦੇ ਵੀ ਇੱਕ ਬੜਾ ਵਧੀਆ ਤਰੀਕਾ ਨਾਮ ਜਪਣ ਦਾ। ਅੱਜ ਕੱਲ੍ਹ ਸਾਰਿਆਂ ਨੂੰ ਡਾਕਟਰ ਕਹਿੰਦੇ ਨੇ ਸੈਰ ਕਰਿਆ ਕਰੋ, ਕਹਿੰਦੇ ਨੇ ਸੈਰ ਕਰੋ ਤੇ ਸੈਰ ਵੀ ਨਾਮ ਜ- ਬਣ ਸਕਦੀ। ਕਿਵੇਂ? ਕਹਿਣ ਲੱਗੇ ਇੱਕ ਕਦਮ ਪੁੱਟੋ ਵਾਹੇ ਆਖੋ, ਜਦੋਂ ਦੂਜਾ ਧਰੋ ਫਿਰ ਗੁਰੂ ਕਹਿ ਦਿਓ, ਤੁਹਾਡਾ ਚੱਲਣਾ ਵੀ ਵਾਹਿਗੁਰੂ ਵਾਹਿਗੁਰੂ ਬਣ ਜਾਏਗਾ। ਵਾਹਿਗੁਰੂ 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 ਵਾਹਿਗੁਰੂ। ਆਪੇ ਘਰੋਂ ਗੁਰੂ ਘਰ ਚੱਲੇ ਹੋ, ਤੁਰਨ ਲੱਗਿਆ ਸ਼ੁਰੂ ਕਰ ਲਓ, ਇੱਕ ਕਦਮ ਨਾਲ ਵਾਹੇ, ਦੂਜੇ ਨਾਲ ਗੁਰੂ। ਆਪਾਂ ਤੇ ਘਰੋਂ ਵੀ ਲੱਭਦੇ ਹਾਂ ਵੀ ਗਲੀ 'ਚ ਕੋਈ ਸਾਥੀ ਮਿਲ ਜੇ ਗੱਲਾਂ ਕਰਨ ਵਾਲਾ, ਇੱਥੋਂ ਜਾਣ ਲੱਗਿਆ ਵੇਖੀਦਾ ਵੀ ਸਾਥ ਬਣਦਾ। ਜੇ ਕੋਈ ਨਾ ਤੁਰੇ ਨੇੜੇ ਦਾ ਆਖੀਦਾ ਜਾਣਾ ਨਹੀਂ ਤੂੰ, ਵੀ ਰਾਹ 'ਚ ਗੱਲਾਂ ਮਾਰਦੇ ਜਾਵਾਂਗੇ। ਨਹੀਂ, ਉਹ ਇੰਨਾ ਕੁ ਸਮਾਂ ਤੇ ਗੁਰੂ ਨੂੰ ਦੇ ਦਿਓ, ਇੰਨਾ ਕੁ ਸਮਾਂ ਤੇ ਚਿੰਤਨ ਕਰ ਲਓ, ਇੰਨਾ ਕੁ ਸਮਾਂ ਤੇ ਆਰਾਧਨਾ ਕਰ ਲਓ ਨਾ, ਜਿਹੜਾ ਗੁਰੂ ਵਾਸਤੇ ਤੁਸੀਂ ਕੱਢਿਆ ਉਹ ਤੇ ਗੁਰੂ ਦੇ ਲੇਖੇ ਲਾ ਦਿਓ। ਭਗਤ ਸਾਹਿਬ ਕਹਿਣ ਲੱਗੇ ਨਾਮ ਤੇ ਇੰਝ ਜਪੀਦਾ, ਹੱਥਾਂ ਪੈਰਾਂ ਨਾਲ ਕੰਮ ਕਰਦੇ ਰਹੋ, ਚਿੱਤ ਰੱਬ ਨਾਲ ਜੁੜਿਆ ਰਹੇ। ਸਤਿਗੁਰ ਆਖਿਆ ਸਾਡੇ ਉਹ ਅਸਲੀ ਮਿੱਤਰ ਨੇ ਜਿਹੜੇ ਸਾਨੂੰ ਨਾਮ ਚੇਤਾ ਕਰਾਉਂਦੇ ਨੇ। ਤੇ ਮਨ ਨੇ ਆਖਿਆ ਵੀ ਕੀ ਹੈ ਮਹਾਨਤਾ ਨਾਮ ਦੀ, ਨਾਮ ਜਪਿਆ ਕੀ ਮਿਲਦਾ ਹੈ? ਬਾਣੀ ਵਿੱਚ ਸਤਿਗੁਰੂ ਦੱਸਦੇ ਨੇ ਫਿਰ, ਜਾਂ ਕੈ ਦਰਸ ਪਾਪ ਕੋਟ ਉਤਾਰੇ, ਉਹ ਸੰਤ ਜਨ ਹਨ ਮੇਰੇ ਪਿਆਰੇ ਮਿੱਤਰ ਨੇ ਜਿਨ੍ਹਾਂ ਦੇ ਦਰਸ਼ਨਾਂ ਨਾਲ ਕਰੋੜਾਂ ਪਾਪ ਲਹਿ ਜਾਂਦੇ ਨੇ। ਇਹ ਲਹਿੰਦੇ ਨੇ ਜੀ ਗੁਰੂ ਨੂੰ ਮਿਲਿਆ, ਸੰਤ ਜਨਾਂ ਨੂੰ ਮਿਲਿਆ, ਕਿਉਂਕਿ ਉਹਨਾਂ ਕਹਿਣਾ ਸੇਵਾ ਕਰੋ, ਸਿਮਰਨ ਕਰੋ, ਤੇ ਸੇਵਾ ਕੀਤਿਆਂ ਪਾਪ ਨਸ ਜਾਂਦੇ ਨੇ। ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਵੋ। ਕਿਤੇ ਸਤਿਗੁਰੂ ਕਹਿੰਦੇ ਨੇ ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਕਰੋੜਾਂ ਪਾਪ ਲੱਥ ਜਾਂਦੇ ਨੇ ਜਿਨ੍ਹਾਂ ਦੇ ਦਰਸ਼ਨ ਕੀਤਿਆਂ। ਭੇਟਤ ਸੰਗੇ ਭਵਜਲ ਤਾਰੇ, ਜਿਨ੍ਹਾਂ ਦੇ ਚਰਨਾਂ ਨਾਲ ਛੋਹਿਆ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ। ਚਰਨਾਂ ਨਾਲ ਛੂਹਣਾ, ਸਤ ਸੰਗਤ, ਸੇਵਾ ਸਿਮਰਨ, ਉਹਨਾਂ ਦੇ ਆਖੇ ਲੱਗਣਾ, ਉਹਨਾਂ ਤੋਂ ਸੰਗਤ ਵਿੱਚ ਆ ਕੇ ਸਿੱਖ ਲੈਣਾ। ਅੱਜ ਸਾਡਾ ਬੇੜਾ ਗਰਕ ਤਾਂ ਹੋਇਆ ਵੀ ਅਸੀਂ ਸਾਰੇ ਪ੍ਰਚਾਰਕ ਬਣ ਗਏ। ਬਹੁਤ ਕੁਝ ਅਸੀਂ ਫੋਨਾਂ 'ਚੋਂ ਵੇਖਿਆ ਸੁਣਿਆ, ਉਹੀ ਬਿਆਨ ਕਰੀ ਗਏ। ਸਾਡਾ ਆਪਣਾ ਜੀਵਨ ਹੈ ਹੀ ਨਹੀਂ, ਨਾ ਸਾਡਾ ਚੰਗਾ ਨਿਤਨੇਮ, ਨਾ ਸਾਡੀ ਸੇਵਾ, ਨਾ ਸਿਮਰਨ, ਬਸ ਗੱਲਾਂ ਗੱਲਾਂ ਰਹਿ ਗਈਆਂ ਸਾਡੇ ਕੋਲ।
ਤੇ ਸਤਿਗੁਰਾਂ ਆਖਿਆ ਗੱਲਾਂ ਨਹੀਂ, ਆਚਾਰ ਨਹੀਂ ਸਾਡੇ ਕੋਲ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ ਹਾਂ। ਮਨੋਂ ਕੁਸੁੱਧਾ ਕਾਲੀਆਂ, ਬਾਹਰੋਂ ਚਿੱਟਵੀਆਂ, ਬਾਹਰੋਂ ਚੰਗੇ ਚਿੱਟੇ ਕੱਪੜੇ ਨਿਖਰੇ ਹੋਏ ਵੀ ਬੜਾ ਵੱਡਾ ਸੰਤ ਹੈ। ਤੇ ਸਤਿਗੁਰਾਂ ਰੀਸਾਂ ਉਹਨਾਂ ਦੀਆਂ ਕਰਦਾ, ਰੀਸਾਂ ਗੱਲਾਂ ਤੇ ਨਾੜੀਆਂ ਜੋ ਸੇਵੈਂਦਾ ਖੜੀਆਂ। ਆਪਾਂ ਤੇ ਆਖਿਆ ਨਾ ਸੰਤ ਇੰਝ ਕਰਦੇ ਨੇ ਜੀ, ਉਹ ਕਰਦੇ। ਤੁਸੀਂ ਪੜ੍ਹਿਆ ਹੋਵੇਗਾ, ਸੁਣਿਆ ਹੋਵੇਗਾ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲੇ ਸਾਹਿਬ ਵਾਲੇ ਵੀ, ਰੇਰੂ ਸਾਹਿਬ ਵਾਲੇ ਵੀ, ਇਹ ਸਾਰੀ ਸਾਰੀ ਰਾਤ ਹੀ ਚੌਰ ਸਾਹਿਬ ਕਰਦੇ ਰਹਿੰਦੇ ਸੀ। ਆਪਾਂ ਤਾਂ ਜਿਹੜਾ ਮਾੜਾ ਮੋਟਾ ਕਰਦਾ ਉਹਨੂੰ ਵੀ ਹਟਾ ਦੇਣਾ ਵੀ ਨਹੀਂ ਜੀ ਗ੍ਰੰਥੀ ਬੈਠਾ ਉੱਤੇ ਚੌਰ ਨਾ ਕਰੋ, ਫਲਾਣਾ ਕਰੋ, ਕਿਉਂਕਿ ਅਸੀਂ ਕਿਤਾਬੀ ਕੀੜੇ ਬਣ ਗਏ ਬਸ, ਹੋਰ ਸਾਡੇ ਪੱਲੇ ਕੁਝ ਨਹੀਂ ਰਿਹਾ। ਕੋਈ ਮਰਿਆਦਾ ਨਹੀਂ ਸਾਨੂੰ ਆਉਂਦੀ, ਕੋਈ ਸਾਡਾ ਨਿਤਨੇਮ ਨਹੀਂ, ਕੋਈ ਸਾਡੀ ਸਾਧਨਾ ਨਹੀਂ। ਸਭ ਆਖਿਆ ਮਿੱਤਰ ਜਿਹੜੇ ਨੇ ਜਿਨ੍ਹਾਂ ਦਾ ਬਚਨ ਸੁਣਦਿਆਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ, ਠੰਡ ਪਾ ਦਿੰਦੇ ਨੇ। ਜਾਂ ਕਾ ਜਾਂ ਕੀ ਟਹਿਲ ਜਮਦੂਤ ਬਿਦਾਰੇ, ਜਿਨ੍ਹਾਂ ਦੀ ਟਹਿਲ ਕੀਤਿਆਂ ਜਮਦੂਤ ਵੀ ਨੱਸ ਜਾਂਦੇ ਨੇ, ਨਾਸ ਹੋ ਜਾਂਦੇ ਹਨ। ਜਾਂ ਕੀ ਧੀਰ ਕਿਸ ਮਨਹਿ ਸਧਾਰੇ, ਉਹੀ ਹਨ ਮੇਰੇ ਅਸਲੀ ਮਿੱਤਰ ਜਿਨ੍ਹਾਂ ਦੀ ਦਿੱਤੀ ਹੋਈ ਧੀਰਜ ਮੇਰੇ ਇਸ ਮਨ ਨੂੰ ਸਹਾਰਾ ਦਿੰਦੀ ਹੈ। ਜਾਂ ਕੈ ਸਿਮਰਨ ਮੁਖ ਉਜਲਾਰੇ, ਜਿਨ੍ਹਾਂ ਦੇ ਦਿੱਤੇ ਹੋਏ ਹਰਿ ਨਾਮ ਦੇ ਸਿਮਰਨ ਨਾਲ ਲੋਕ ਪਰਲੋਕ ਮੇਰਾ ਮੂੰਹ ਉਜਲਾ ਹੁੰਦਾ ਹੈ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਹੇ ਨਾਨਕ ਪ੍ਰਭੂ ਨੇ ਆਪ ਹੀ ਆਪਣੇ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੈ। ਸ਼ਰਨ ਨਾਨਕ ਤਿਨ ਸਦ ਬਲਿਹਾਰੇ, ਉਹਨਾਂ ਸੇਵਕਾਂ ਦੀ ਸ਼ਰਨ ਪੈਣਾ ਹੀ ਚਾਹੀਦਾ ਹੈ, ਉਹਨਾਂ ਤੋਂ ਸਦਾ ਕੁਰਬਾਨ ਜਾਣਾ ਚਾਹੀਦਾ ਹੈ, ਉਹਨਾਂ ਦੇ ਆਖੇ ਲੱਗ ਕੇ ਜ਼ਿੰਦਗੀ ਜਿਉਣੀ ਚਾਹੀਦੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਤਿਗੁਰੂ ਦਇਆ ਕਰਨ, ਇਹ ਨਾਮ ਸਾਡੇ ਜ਼ਿਹਨ ਵਿੱਚ ਵਸੇ, ਸੇਵਾ ਤੇ ਸਿਮਰਨ ਦੇ ਪੰਧ ਵਿੱਚ ਜੁੜ ਕੇ ਅਸੀਂ ਆਪਣੇ ਜੀਵਨ ਨੂੰ ਸਵਾਰ ਸਕੀਏ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਗੁਰ ਤਾਂ ਪਾਇਆ ਸੇ ਸੇਤੀ ਮਨ ਵਜੀਆਂ ਬਾਤਾਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਸਦਾ ਹੋਵ ਤੇਰਾ ਮਨ ਜਿਨ ਵਸਾ।
ਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਮੇਰਿਆ ਤੂੰ ਸਦਾ ਰੋ ਹਰ
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਹੈ ਨਾਨਕ ਮੇਰੇ ਸਦਾ ਰੋ ਹਰ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਨਾਮ ਮੇਰੇ ਸਭ ਹੈ ਜੇ ਦੇ ਸੁਭਾਗ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਮਨ ਵਸਿਆ ਵਾਜੇ ਸ਼ਬਦ।
ਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੂ।
ਕਾਜ ਨਾਮ ਨਾਲ ਤੇਰਾ ਜਿਨ ਤੁਮਾ ਸਭ
ਹਰ ਸ਼ਾਂਤ ਸੁਖ ਮਨ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਆਪ ਵਾਂਗ ਠਾਕੁਰ ਹੁਕਮੋ ਜੇਤੀਆਂ ਏ ਬੜਿਆ।
ਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੂ ਵਾਜੇ।
ਪਾਤਸ਼ਾਹ ਤੇ ਘਰ ਸੁਭਾਗੇ ਘਰ ਸੁਭਾਗ ਕੇ ਸ਼ਬਦ ਵਾਜੇ ਕਲਾ ਜਿਤ ਕਰਤਾ।
ਹਿੰਦੂ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁ ਜਿਨ ਸੇ ਨਾਮ ਹਰਿ।
ਕੈ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ ਆਨੰਦ ਸੁਣੋ ਵਡ ਭਾਗੀ ਹੋ। ਸਗਲ ਮਨੋਰਥ
ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰ।
ਪੂਰੇ।
ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ।
ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ।
ਜਾਣ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਅਨਹਦ ਪੂਰੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖੀ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ।